आप देख रहे हो Daily Public Live।
Ranjit Sagar dam ਵੱਲੋਂ ਰਾਵੀ ਦਰਿਆ ਵਿੱਚ ਪਾਣੀ ਛੱਡਣ ਦੇ ਚਲਦੇ ਸ਼ਾਹਪੁਰਕੰਡੀ ਦੇ ਨੇੜੇ ਰਾਵੀ ਦਰਿਆ ਵਿੱਚ ਇੱਕ ਪਰਿਵਾਰ ਦੇ ਚਾਰ ਲੋਕ ਦਰਿਆ ਵਿੱਚ ਫਸ ਗਏ ਹਨ, ਜਿਨ੍ਹਾਂ ਵਿੱਚ ਦੋ ਮਹਿਲਾਵਾਂ, ਇੱਕ ਪੁਰਸ਼ ਅਤੇ ਇੱਕ ਦੋ ਸਾਲ ਦਾ ਬੱਚਾ ਦੱਸਿਆ ਜਾ ਰਿਹਾ ਹੈ। ਇਸ ਸਬੰਧੀ ਜਦੋਂ ਪਿੰਡ ਦੇ ਕਿਸੇ ਵਿਅਕਤੀ ਨੂੰ ਪਤਾ ਲੱਗਾ ਤਾਂ ਉਸ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਮੌਕੇ ਤੇ ਪੁਲਿਸ ਪਹੁੰਚੀ ਅਤੇ ਐਨਡੀਆਰਐਫ ਦੀਆਂ ਟੀਮਾਂ ਨੂੰ ਬੁਲਾਇਆ ਗਿਆ। ਪੰਜਾਬ ਅਤੇ ਜੰਮੂ ਕਸ਼ਮੀਰ ਦੀ ਪੁਲਿਸ ਅਤੇ ਐਨਡੀਆਰਐਫ ਦੀ ਟੀਮਾਂ ਵੱਲੋਂ ਦੋ ਬੋਟ ਦਰਿਆ ਵਿੱਚ ਭੇਜ ਕੇ ਰੈਸਕਿਊ ਕੀਤਾ ਅਤੇ ਪਰਿਵਾਰ ਦੇ ਚਾਰਾਂ ਮੈਂਬਰਾਂ ਨੂੰ ਸੁਰੱਖਿਅਤ
ਆਪਣਾ
ਮੁਹੰਮਦ ਸ਼ਫੀ ਜੀ।
ਬਚਾਇਆ ਗਿਆ।
ਕਿੱਥੇ ਰਹਿੰਦੇ ਹੋ?
ਅਸੀਂ ਇੱਥੇ ਤੇ ਆਹ ਰਾਜਪੁਰੇ ਦੇ ਬੈਕ ਸਾਈਡ ਰਹਿੰਦੇ ਹਾਂ।
ਕੀ ਹੋਇਆ ਸੀ ਕੱਲ? ਕੱਲ ਕਿਉਂ ਤੁਸੀਂ, ਜਦੋਂ ਤੁਹਾਨੂੰ ਪ੍ਰਸ਼ਾਸਨ ਨੇ ਕਿਹਾ ਸੀ ਕਿ ਆਓ ਵਾਪਸ, ਤੁਸੀਂ ਕਿਉਂ ਨਹੀਂ ਆਏ?
ਸਾਨੂੰ ਵੈਸੇ ਨਹੀਂ ਦੱਸਿਆ ਨਹੀਂ ਜੀ ਕੱਲ।
ਅੱਛਾ।
ਨਾ ਨਾ, ਸਾਨੂੰ ਨਹੀਂ ਦੱਸਿਆ।
ਹੁਣ ਤੁਹਾਨੂੰ ਕੱਢਿਆ ਗਿਆ ਤੇ ਕਿੰਨੀਆਂ ਬੱਕਰੀਆਂ ਫਸ ਗਈਆਂ ਤੁਹਾਡੇ ਇੱਧਰ?
ਸੱਠ ਬੱਕਰੀਆਂ, ਚਾਰ ਮਹੀਆਂ, ਦੋ ਗਾਈਆਂ, ਤਿੰਨ ਕੁੱਤੇ, ਬਾਕੀ ਘਰ ਦਾ ਸਾਰਾ ਸਮਾਨ ਸੀ ਜੀ।
ਉੱਥੇ ਹੀ ਆ?
ਹਾਂਜੀ ਹਾਂਜੀ ਸਰ।
ਤੁਹਾਨੂੰ ਪ੍ਰਸ਼ਾਸਨ ਨੇ ਕੱਢਿਆ, ਕੀ ਕਹਿਣਾ ਚਾਹੋਗੇ?
ਅਸੀਂ ਉਹ- ਉਹਦੀ ਸ਼ੁਕਰਾਨਾ ਮੰਨਦੇ ਹਾਂ ਜੀ।
ਅੱਜ ਜਿਹੜਾ ਸਾਨੂੰ ਸਵੇਰੇ ਮਾਰਨਿੰਗ ਟਾਈਮ ਤੇ ਮੈਸੇਜ ਮਿਲਿਆ ਸੀ ਵੀ ਰਾਵੀ ਦਰਿਆ ਦੇ ਵਿੱਚ ਚਾਰ ਜੀਰੇ ਜਿਹੜੇ ਫਸੇ ਹੋਏ ਆ, ਉਹਨਾਂ ਵਾਸਤੇ ਸਾਡੀ ਡਿਊਟੀ ਲਾਈ ਸੀ, ਮੈਡਮ ਐਸਐਚਓ ਦੀ ਲਾਈ ਸੀ, ਐਨਡੀਆਰ ਟੀਮ ਦੀ ਲਾਈ ਸੀ। ਉਹ ਸਾਰੇ ਸੰਯੋਗ ਨਾਲ ਟੀਮ ਨੇ ਉਹ ਜਿਹੜੇ ਚਾਰ ਜੀ ਫਸੇ ਹੋਏ ਸੀ, ਉਹ ਸੁਰੱਖਿਅਤ ਜਿਹੜੇ ਉਹ ਕੱਢ ਲਏ ਗਏ ਆ।